ਰਾਤ ਦੀ ਡਿਊਟੀ ਹੈ ਤੁਹਾਡੀ ਇਹ?
ਹਾਂਜੀ।
ਰਾਤ ਦੀ ਡਿਊਟੀ ਇੱਥੇ ਹੈ?
ਜੀ ਵਧੀਆ ਵਧੀਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸੁਬਾਹ ਅੱਠ ਵਜੇ ਤੱਕ ਜਨਾਬ।
ਸਵੇਰ ਅੱਠ ਵਜੇ ਤੱਕ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਰਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ ਤੇ ਅਸੀਂ ਹਾਲਾਤ ਕਾਹਦੇ ਵੇਖਣੇ ਦੱਸੋ?
ਅੱਛਾ। ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਉਧਰ ਚੱਲ ਚੱਲ। ਆਹੋ ਜੀ।
ਮੈਂ ਕੀ ਆ, ਕੁਛ ਨਹੀਂ ਕਿਹਾ ਜਨਾਬ।
ਉਧਰ ਚੱਲ ਉਧਰ। ਕੀ ਕਹਿੰਦਾ ਸੀ?
ਨਹੀਂ, ਉਹ ਕਹਿੰਦਾ ਨੁਕਸਾਨ ਤੁਸੀਂ ਸਾਡਾ ਕਰਤਾ।
ਨਹੀਂ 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 ਸਰ, ਨਹੀਂ ਨਹੀਂ
ਇਹਦਾ ਆਪ- ਆਪਦਾ ਨੁਕਸਾਨ ਕਿੰਨਾ ਕੁ ਹੋਇਆ ਪਿਆ ਤਾਂ ਦੇਖੋ,
ਚਲੋ ਠੀਕ ਆ ਫਿਰ, ਜੋ ਹੋ ਗਿਆ ਹੋ ਗਿਆ ਸਰ।
ਉਹ ਜਾ ਉਧਰ ਜਾ ਪਾਗਲਾ।
ਹੈਨਾ?
ਚੱਲ। ਇਹ ਤਾਂ ਜੀ ਬਚਤ ਹੋ ਗਈ, ਚਲੋ ਕੋਈ ਗੱਲ ਨਹੀਂ। ਆ ਜਾਓ ਆ ਜਾਓ ਸਰ, ਆ ਜਾਓ।
ਇਹ ਕਿੱਥੇ ਹੈ ਜੀ ਪੁਲਿਸ ਨਾਕਾ? ਇਹ ਕਿਹੜੀ ਜਗ੍ਹਾ ਤੇ ਹੈ?
ਮੋਗਾ ਡਿਸਟ੍ਰਿਕਟ ਦਾ।
ਮੋਗਾ ਜ਼ਿਲ੍ਹੇ 'ਚ ਕਿੱਥੇ ਹੈਗਾ?
ਇਹ ਚੂਹੜ ਚੱਕ ਹਾਂਜੀ।
ਇਹ ਨਵਾਂ ਚੂਹੜ ਚੱਕ। ਇਹ ਨਵਾਂ ਚੂਹੜ ਚੱਕ ਜਿਹੜਾ ਇਹ ਰਾਤ ਨੂੰ ਇੱਥੇ ਦਿਨ ਰਾਤ ਇੱਥੇ ਨਾ ਇੱਕ ਇਹ ਲੱਗਿਆ ਹੁੰਦਾ ਜੀ, ਜਿਹਨੂੰ ਅਸੀਂ ਕਹਿੰਦੇ ਆ ਵੀ ਨਾਕਾ।
ਹਾਂਜੀ।
ਨਾਕਾ ਕਾਹਦਾ ਇਹ? ਇਹ ਮੈਂ ਬਹੁਤ ਵਾਰੀ ਆਉਣੇ ਆ, ਜਦੋਂ ਅਸੀਂ ਜਦੋਂ ਅਸੀਂ ਆਉਣੇ ਆ ਉਦੋਂ ਇਹ, ਹਾਂ, ਆ ਦੇਖੋ, ਇਹ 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 ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਇਹਦੇ ਤੇ, ਇਹਦੇ ਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਰਿਫਲੈਕਟਰ ਨਹੀਂ।
ਦੇਖੋ ਉਹ ਲਾਈਟ ਗਈ ਪਈ ਹੈ, ਆਹ ਦੇਖੋ, ਆ ਸਾਡੇ ਨਾਕੇ ਦੀਆਂ ਲਾਈਟਾਂ।
ਇੱਕ ਵੀ ਰਿਫਲੈਕਟਰ ਦਿਖਾ ਦਿਓ ਵੀ ਕਿਤੇ ਲਾਈਟ ਪੈਂਦੀ ਆ, ਉਧਰੋਂ ਲਾਈਟਾਂ ਪੈ ਰਹੀਆਂ, ਕੋਈ ਰਿਫਲੈਕਟਰ ਹੈਗਾ ਜੀ ਇੱਥੇ? ਦੱਸੋ ਤੁਸੀਂ
ਨਹੀਂ, ਮੇਰੀ ਸੁਣੋ, ਆਹ ਦੇਖੋ ਇਹਦੇ ਲਾਈਟਾਂ, ਆਹ ਕੈਮਰੇ ਲੱਗੇ ਆ, ਕੈਮਰੇ ਚੱਲ ਰਹੇ।
ਸਰ। ਉਧਰ ਇਹ ਇਹ ਸਰ, ਇਹ ਲਾਈਟਾਂ ਕਿਹਨੇ ਕਿਹਨੇ ਵੇਖਣੀਆਂ?
ਨਹੀਂ, ਮੇਰੀ ਸੁਣੋ, ਮੇਰੀ ਤੁਸੀਂ ਮੇਰੀ ਸੁਣੋ, ਤੁਸੀਂ ਸਿਆਣੇ, ਜੋ ਓਵਰਟੇਕ ਕਰੂਗਾ ਬੰਦਾ ਫਿਰ ਤਾਂ ਮਰਨਾ ਹੀ ਮਰਨਾ।
ਸੜਕ ਦੇ ਚ- ਚਲਾਊ ਬੰਦਾ ਕਿ ਆਹ ਲਾਈਟਾਂ ਦੇਖ ਕੇ ਚੱਲੂਗਾ? ਹਾਂ, ਮੈਂ ਕਿਹਾ ਜੀ ਸਾ- ਉਹ ਉਹ ਸਰ ਨੈਸ਼ਨਲ ਹਾਈਵੇ ਹੈ।
ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ ਕੋਈ ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਜਾ ਰਹੇ ਆ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਝ ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ, ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ, ਉਹ ਵੇਖ ਲਓ, ਉਧਰ ਵੱਜਿਆ ਜਾ ਕੇ ਪਰਲੇ ਪਾਸੇ।
ਹਾਂ, ਆਹ ਦੇਖੋ, ਉਹ ਉਹ- ਉਹ ਬ- ਬੰਦੇ ਬਚ ਗਏ। ਅਸੀਂ ਅਸੀਂ ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਗਿਣਦੇ,
ਨਹੀਂ, ਅਸੀਂ ਸਾਡੀ ਮੇਰੀ ਸੁਣੋ, ਅਸੀਂ ਸਾਰਾ ਕੁਝ ਕੀਤਾ ਵਾ।
ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਨੂੰ।
ਪਲੀਜ਼ ਸੌਰੀ ਸੌਰੀ, ਨਹੀਂ ਗਲਤ ਗਲਤ ਗੱਲ।
ਇਹ ਲੱਗਦਾ ਵੀ ਸਰ,
ਮੈਂ ਤਾਂ ਸਾਡਾ ਨਾਕਾ ਹੀ ਪਰਲੇ ਪਾਸੇ ਮਾਰਿਆ ਚੱਕ ਕੇ, ਇਧਰੋਂ ਆ ਮਾਰਿਆ।
ਹਾਂ, ਤੇ ਨਾਕਾ ਆਹ ਦੇਖੋ ਨਾ, ਦਿਸਦਾ ਨਹੀਂ ਕਿਸੇ ਨੂੰ ਕੁਝ।
ਉਹ ਦਿਸਦਾ ਨਹੀਂ, ਲਾਈਟਾਂ ਚੱਲਦੀਆਂ ਹੁਣ ਦੇਖੂਗਾ ਹੁਣ ਕਿਵੇਂ ਦੇਖੀਏ?
ਉਹ ਉਹ ਦੇਖੋ, ਆ ਹੁਣ ਵੀ ਹਜੇ ਚਕਾਈਏ ਆਪਾਂ, ਹੁਣ ਵੀ ਚਕਾਈਏ ਆਪਾਂ।
ਪਲੀਜ਼ ਪਲੀਜ਼, ਨਹੀਂ ਸੌਰੀ, ਇਹ ਚਕਾਉਣੇ ਆ, ਚਕਾਉਣੇ ਆ, ਪਰ ਸਾਨੂੰ ਸਾਨੂੰ ਗੱਲ ਤਾਂ ਕਰ ਲੈਣ ਦਿਓ ਮਾੜਾ ਮੋਟਾ, ਚੱਕਣ ਦਿਓ ਕਿਸ ਪਾਸੇ।
ਹਾਂ, ਉਹ ਉਦੋਂ ਤੱਕ ਤਾਂ ਹੋਰ ਕੰਮ ਹੋ ਜਾਊਗਾ।
ਆਹੋ, ਨਾਕਾ ਜਾਨੀ ਕਿ ਇੱਥੇ ਲੱਗੇ ਸੀ ਨਾਕੇ ਯਾਰ, ਉਹ ਦੋਨੇ ਆਹੋ ਓਵਰਟੇਕ ਕਰਕੇ ਇੱਧਰੋਂ ਆ ਰਹੇ ਲੁਧਿਆਣੇ ਵੱਲੋਂ।
ਇਹ ਇਧਰੋਂ ਆ ਰਹੀ ਸੀ ਗੱਡੀ, ਉਹ ਬੰਦਾ ਤਾਂ ਨਿਕਲ ਗਿਆ ਜੀ।
ਨਹੀਂ ਨਹੀਂ, ਬੰਦਾ ਨਹੀਂ ਉਹ ਗੱਡੀ।
ਆ ਦੇਖੋ ਜੀ, ਇਹ ਇਹਨਾਂ ਨੇ ਇਹ ਜਿਹੜਾ ਚੂਹੜ ਚੱਕ ਨਾਕਾ ਲੱਗਿਆ ਨਾ, ਇੱਥੇ ਰਾਤ ਨੂੰ ਕੋਈ ਰਿਫਲੈਕਟਰ ਨਹੀਂ ਹੁੰਦਾ, ਕੋਈ ਲਾਈਟ ਨਹੀਂ ਹੁੰਦੀ। ਇਹ ਐਡੇ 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 ਹੈਵੀ ਇਹ ਆਹ ਲੋਹੇ ਦੇ ਡਿਵਾਈਡਰ ਲੱਗੇ ਆ। ਇਹ ਸਾਰਾ ਕੁਝ ਕਾਰ ਵੱਜੀ ਆ, ਸਾਰਾ ਉਹਨੇ ਕਾਰ ਦਾ ਨੁਕਸਾਨ ਹੋਇਆ ਤੇ ਬੰਦੇ ਬਚ ਗਏ ਆ। ਚਲੋ ਇਹ ਵੀ ਸ਼ੁਕਰ ਆ ਵੀ ਬੰਦੇ ਬਚ ਗਏ ਆ, ਪਰ ਦੇਖੋ ਕਿੰਨਾ ਬੁਰਾ ਹਾਲ ਹੋਇਆ।
ਬਾਈ, ਤੁਹਾਡਾ ਪਿੰਡ ਆਹੀ ਹੈ? ਤੁਹਾਨੂੰ ਲੱਗਦਾ ਵੀ ਇਹ ਸਹੀ ਹੈ? ਇਹ ਇਹ ਅ, ਅੱਗੇ ਵੀ ਰੋਜ਼ ਨ-
ਕਰਦੇ ਹੀ ਯਾਰ, ਇਹ ਪੈਸੇ ਵਾਲਾ ਢੱਗ ਬਣਾਇਆ ਯਾਰ।
ਨਹੀਂ ਕੋਈ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ, ਉੱਥੋਂ ਗੱਡੀ ਆਉਂਦੀ ਦਿਸਦੀ।
ਇਹਨਾਂ ਦਾ ਇਹ ਹਾਲ ਆ, ਰੋਜ਼ ਹੀ ਪੰਜ ਚਾਰ ਟੁੱਟਦੇ ਆ ਬਾਹਰ ਗੇਟ ਦੇ ਰੋਜ਼।
ਹਾਂਜੀ, ਮੈਂ ਕਹਿੰਦਾ ਮੈਕਸਿਮਮ, ਮੈਂ ਕਹਿੰਦਾ ਪੌਣਾ ਮਹੀਨਾ ਹੋਇਆ ਨਵੇਂ ਬਣਿਆ ਨੂੰ, ਉਹ ਫੇਰ ਤੋੜਦੇ।
ਕਰਜ਼ਾ ਤੇ ਇੱਥੇ ਪਿਆ ਭੈਣ ਚੋਦ।
ਤਕਰੀਬਨ ਤਿੰਨ
ਉਹ ਉਹ ਦੇਖੋ, ਸਾ- ਉਹ ਸਾਰੇ ਆਹ ਸ- ਸੜਕ ਦੇ ਉਹ ਬੰਦੇ ਬਚ ਗਏ ਹੁਣ। ਉਹ- ਅੱਛਾ, ਉਹ ਸ਼ਰਾਬੀ ਹੋਏ ਆ ਨਾਲੇ।
ਹਾਂ।
ਉਹ ਲੁੱਕ ਗਿਆ, ਲੁੱਕ ਗਿਆ ਉਹ ਦੂਸਰਾ।
ਆਪ ਹੀ ਆਪ ਹੀ ਰੱਜੇ ਹੁੰਦੇ ਆ ਇਹ। ਮੈਂ ਪੈਸੇ ਪਾਉਂਦਾ ਢੱਗ ਬਣਿਆ ਯਾਰ, ਉਹਦਾ ਲਾਈ।
ਉਹ ਦੇਖੋ।
ਪੈਸੇ
ਅੱਛਾ, ਹਜੇ ਵੀ ਨਹੀਂ ਪਾਸੇ ਕਰ ਰਹੇ, ਹੋਰ ਨੁਕਸਾਨ ਹੋਊਗਾ। ਬਾਈ ਜੀ, ਇਹਨੂੰ ਪਾਸੇ ਕਰਾ ਦਿਓ, ਕਿਸੇ ਹੋਰ ਦਾ ਨੁਕਸਾਨ ਹੋਊਗਾ ਨਾ।
ਮੈਂ ਨਾ ਕੋਈ ਵਾਇਰਲੈਸ ਕਰਾ।
ਉਦੋਂ ਨੂੰ ਹੋਰ ਨੁਕਸਾਨ ਹੋ ਜਾਊਗਾ। ਉਹ- ਉੱਥੇ ਕੋਈ ਲਾਈਟ ਲਵਾ ਦਈਏ, ਵੇਖ ਲਓ ਤੁਹਾਡੇ ਸਾਹਮਣੇ ਆ।
ਨਹੀਂ ਜੀ, ਕਰਾ ਦਿੰਦਾ। ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ, ਮੈਂ ਨਾਕਾ ਚੂਹੜ ਤੱਕ ਬੋਲ ਰਿਹਾ ਜੀ। ਇੱਕ ਨਾ ਸਵਿਫਟ ਗੱਡੀ ਆਪਣਾ ਨਾਕੇ ਦੇ ਵਿੱਚ ਮਾਰ ਕੇ ਓਵਰਟੇਕ ਕਰਦੇ ਪਏ ਸੀਗੇ ਤੇ ਨਾਕਾ ਤੋੜ ਕੇ ਭੱਜ ਗਈ ਆ, ਮੂਹਰੋਂ ਟੁੱਟੀ ਵੀ ਹੈ। ਚਿੱਟੇ ਰੰਗ ਦੀ ਸਵਿਫਟ ਆ, ਹਲਕਾ ਸਾਈਡ ਦੀ। ਨੰਬਰ ਨਹੀਂ ਪੜਿਆ ਗਿਆ ਉਹ ਤਾਂ ਨਾਕੇ ਨੂਕੇ ਤੋੜਤੀ ਆ। ਹਾਂ, ਪਲੀਜ਼ ਕਰੋ ਜੀ, ਚਿੱਟੇ ਰੰਗ ਦੀ ਸਵਿਫਟ ਆ, ਬੋਨਟ ਟੁੱਟਿਆ ਹੋਇਆ। ਹਾਂ, ਬੋਨਟ।